ਦੇਖੋ ਸਿਰਕਾ ਕੀ ਚੀਜ਼ ਹੁੰਦੀ ਸੀਗੀ ਸਿਰਕਾ ਹੁੰਦਾ ਸੀਗਾ ਜਦੋਂ ਅੰਗੂਰਾ ਦਾ ਜਿਹੜਾ रस ਹੁੰਦਾ ਸੀ ਉਸ ਦੇ ਵਿੱਚ ਪਾਣੀ ਪਾ ਲਾ ਕੇ ਜਿਸ ਦਾ ਮਤਲਬ ਪਹਿਲਾਂ ਵੀ ਦੱਸਿਆ ਇੱਕ ਵਾਰੀ ਕਿ ਉਹ ਨੂੰ ਜਿਹੜਾ ਆ ਸਾਡੇ ਨੂੰ ਪਤਾ ਲੱਗਦੇ ਸੀ ਇੱਕ ਸ਼ਰਾਬ ਤੇ ਬਦਲ ਜਾਂਦੇ ਸੀ ਕਦ ਬਦਲਦੇ ਨੇ ਮਤਲਬ ਉਹਦੇ ਪਰ ਹਦਾਸਤ ਲੈ ਕੇ ਦੇ ਦਿੱਤੇ ਜਾਂਦੇ ਸੀ ਇਹਨੂੰ ਫੋਕਿਆ ਜਾਂਦਾ ਸੀ ਉਹ ਨੂੰ ਫਿਰ ਦੂਸਰੇ ਭਾਂਡੇ ਨੂੰ ਲਾ ਦਿੰਦੇ ਸੀ ਫਿਰ ਉਹ ਨੂੰ ਰੱਖ ਸਕ ਦੱਖੜਦੇ ਸੀ ਫੇਰ ਉਸੇ ਨਾਲ ਦੇਖ ਬਾੜੇ ਦਾ ਨਰਖੇਗਾ ਜਾਂਦੇ ਉਹਨੂੰ ਹੋਰ ਪਾਟੇ ਬਿਲਾ ਦੇ ਦਿੰਦੇ ਤਾਂ ਉਹਦੇ ਵਿੱਚ ਨਸ਼ਾ ਥੋੜਾ ਜਿਹਾ ਕੀ ਗੱਲ ਕੋਈ ਨਹੀਂਦਾ ਸੀ ਸਮਾਜ ਵਿੱਚ ਜਿੰਨੀ ਜ਼ਿਆਦਾ ਪੁਰਾਣਾ ਹੋਏਗਾ ਉੱਚ ਜ਼ਿਆਦਾ ਨਸ਼ਾ ਲੇਗਾ ਜਿਹੜੀ ਥੋੜੀ ਜਿਹੀ ਘੱਟ ਫਰਾੜੀ ਹੋਈ ਹੋਵੇ ਚਾਹ ਤਾਂ ਇਸ ਪ੍ਰਕਾਰ ਦੇ ਉਹਨਾਂ ਦੇ ਕੋਲ ਬੜੀ ਵੈਰਾਈਟੀ ਹੋ ਜਾਂਦੀ ਸੀ ਵੱਖ-ਵੱਖ ਪ੍ਰਕਾਰ ਦੀਆਂ ਵੈਰਾਈਟੀਆਂ ਹੋ ਜਾਂਦੇ ਸੀ ਅੱਜ ਵੀ ਸਿਲਕਾ ਜਿਹੜਾ ਤੁਸੀਂ ਦੇਖ ਲਓ ਦੁਕਾਨਾਂ ਤੋਂ ਮਿਲਦਾ ਹੈ ਮਿਲਦਾ ਨਾ ਠੀਕ ਹੈ ਨਾ ਸੋ ਕਈ ਚੀਜ਼ਾਂ ਦੇ ਵਿੱਚ ਇਸਤੇਮਾਲ ਹੁੰਦਾ ਹੈ ਜ਼ਰੂਰੀ ਨਹੀਂ ਕਿ ਉਹਦਾ ਸੇਵਨ ਸਿਰਫ ਨਸ਼ੇ ਵਾਸਤੇ ਹੁੰਦਾ ਹੈ ਸੋ ਸਿਰਕਾ ਕੀ ਹੁੰਦਾ ਹੈ ਇਸ ਗੱਲ ਨੂੰ ਅੱਛੀ ਤਰ੍ਹਾਂ ਸਮਝਿਓ ਸਿਰਕੇ ਦੇ ਵਿੱਚ ਹਲਕਾ ਜਿਹਾ ਕੀ ਹੋ ਜਾਂਦਾ ਹੈ ਇੱਕ ਨਸ਼ਾ ਹੋ ਜਾਂਦਾ ਹੈ ਹਲਕਾ ਜਿਹਾ ਠੀਕ ਹੈ ਜਿਸ ਤਰ੍ਹਾਂ ਪੱਤੀ ਵਿੱਚ ਵੀ ਹੁੰਦਾ ਹੈ ਹੁੰਦਾ ਨਾ ਨਸ਼ਾ ਪਰ ਉਹ ਥੋੜੀ ਮਾਤਰਾ ਜਿਆ ਪਰ ਜਿਆਦਾ ਨਹੀਂ ਹੁੰਦਾ ਹੈ ਰੋਟੀ 'ਚ ਵੀ ਥੋੜਾ ਜਿਹਾ ਕੀ ਹੁੰਦਾ ਹੈ ਨਹੀਂ ਨਾ ਇਸ ਲਈ ਸਾਨੂੰ ਰੋਟੀ ਖਾ ਕੇ ਥੋੜਾ ਕੀ ਹੁੰਦਾ ਹੈ ਸੁਸਤੀਪੈਦੀ ਨੀਂਦ ਹੁੰਦੀ ਹੈ ਠੀਕ ਹੈ ਨਾ ਇਸੇ ਪ੍ਰਕਾਰ ਸਿਰਕੇ 'ਚ ਵੀ ਥੋੜਾ ਨਸ਼ਾ ਹੁੰਦਾ ਹੈ ਸੋ ਤੁਸੀਂ ਦੇਖੋਗੇ ਜਦੋਂ ਸਾਡਾ ਸਰੀਰ ਥੱਕ ਜਾਂਦਾ ਹੈ ਇੱਕ ਮਜ਼ਦੂਰ ਬੰਦੇ ਨੂੰ ਜ਼ਿਆਦਾ ਚਾਹ ਚਾਹੀਦੀ ਕਿਉਂਕਿ ਉਹ ਸਰੀਰ ਦੀ ਥਕਾਵਟ ਕੀ ਕਰਦਾ ਹੈ ਮਹਿਸੂਸ ਕਰਦਾ ਹੈ ਤੇ ਜਦੋਂ ਚਾਹ ਪੀ ਲੈਂਦਾ ਹੈ ਤਾਂ ਚਾਹ ਦੇ ਵਿੱਚ ਥੋੜਾ ਜਿਹਾ ਨਸ਼ਾ ਹੋ ਕਰਕੇ ਉਹ ਸਾਡਾ ਸਰੀਰ ਉਹਦਾ ਆਦੀ ਹੋ ਚੁੱਕਾ ਹੈ ਥੋੜਾ ਜਨਾਸ਼ਾ ਜੋ ਖਤੀਚ ਹੁੰਦਾ ਆ ਉਹ ਸਾਡੇ ਹੱਡੀਆਂ 'ਚ ਇੱਕ ਇੱਕ ਦੇ ਕੀ ਹੋ ਗਿਆ ਰਚ ਗਿਆ ਇਸ ਲਈ ਅਸੀਂ ਆਦੀ ਆ ਜਦੋਂ ਸਾਡਾ ਸਰੀਰ ਥੱਕ ਜਾਂਦਾ ਟੁੱਟੇ ਜਾਂਦਾ ਇਹ ਚਾਹ ਪੀਦੇ ਇੱਕਦਮ ਅਸੀਂ ਤਰੋ ਤਾਜ਼ਾ ਹੋ ਜਾਂਦੇ ਕਿਉਂਕਿ ਉਹ ਚੀਜ਼ ਨੇ ਕੁਝ ਕੰਮ ਕੀਤਾ ਸੋ ਸਿਰਕਾ ਕਿਉਂ ਉੱਥੇ ਹੁੰਦਾ ਸੀ ਉਸ ਸਮੇਂ ਦਾ ਜੋ ਨੰਪਰਾਗਾ ਤਰੀਕੇ ਨਾਲ ਕਿਉਂਕਿ ਮਜ਼ਦੂਰ ਜਿਹੜੇ ਆ ਉਹ ਬੁਰੀ ਤਰ੍ਹਾਂ ਥੱਕ ਜਾਂਦੇ ਥਕਾਵਟ ਹੋਣ ਦੇ ਕਰਕੇ ਜਿਆਦਾ ਬਾਡੀ ਦਾ ਕੰਮ ਜਿੰਨਾ ਨੇ ਕੀਤੀ ਬਾਡੀ ਉਹਨਾਂ ਨੂੰ ਪਤਾ ਕਿੰਨਾ ਜਿਆਦਾ ਹਾਰਡ ਵਰਕ ਹੁੰਦਾ ਧੋਪ ਵਿੱਚ ਕਰਨ ਕੀ ਥਾ ਸੋ ਉਸ ਸਰਵਿਸ ਦਿੱਤਾ ਹੁੰਦਾ ਸੀ ਸਿੱਕੇ ਵਿੱਚ ਗੁਰਦੀ ਤਪੋ ਕੇ ਖਾਣ ਦੇ ਨਾਲ ਉਹ ਜਿੰਨਾ ਕ ਨਸ਼ਾ ਉਹਨਾਂ ਨੂੰ ਜ਼ਰੂਰੀ ਹੁੰਦਾ ਸੀ ਉਹਨਾਂ ਕੋਲ ਨੂੰ ਥੋੜਾ ਮਿਲ ਜਾਂਦਾ ਸੀ ਤੇ ਉਹਨਾਂ ਦਾ ਸਰੀਰ ਜਿਹੜਾ ਰੀਸਟੋਰ ਹੋ ਜਾਂਦਾ ਸੀ ਤੇ ਥਕਾਵਟ ਭੁਲਾ ਦੇ ਭੁੱਲ ਜਾਂਦੀ ਸੀ ਥਕਾਵਟ ਦੂਰ ਹੋ ਜਾਂਦੀ ਸੀ ਸਮਝ ਆ ਗਈ ਨਾ ਸੋ ਇਸ ਕਰਕੇ ਉੱਥੇ ਸਿਰਕਾ ਹੁੰਦਾ ਸੀ ਤੁਹਾਡੇ ਸਿਰਕਾ ਚਿੰਡੀ ਕੋ ਦਾ ਤੁਹ ਮਾਤਰਾ ਤੇ ਥੋੜੀ ਜੀ ਕਾਦੀ ਜ਼ਰੂਰਤ ਹੈ એનર્ਜੀ ਦੀ ਜ਼ਰੂਰਤ ਹੈ ਆਪ ਕੋ એનર્ਜੀ ਡ੍ਰਿਪ ਹੋ ਜਾਂਦਾ ਸੀ ਉਹਦਾ ਸਿਰਕਾ ਇਸ ਕਰਕੇ ਉਹ ਕਹਿੰਦਾ ਕਿ ਤੂੰ ਰੋਟੀ ਸਿਰਕੇ ਚ ਡਬੋ ਕੇ ਖਾ ਕਿਉਂ ਕਿ ਜਿਸ ਤਰ੍ਹਾਂ ਮਜ਼ਦੂਰਾ ਨੂੰ ਇੱਕ ਰੀਸਟੋਰ ਹੋ ਜਾਂਦੀ ਹੈ એનર્ਜੀ ਉਹਨਾਂ ਦੀ ਉਸ ਤਰ੍ਹਾਂ ਉਹ ਵੀ ਥੋੜੀ ਜੀ ਤਕਾਵੜ ਕੇ ਲੁਦੀ ਤਾਂ ਸਮਝ ਲੀ ਕਿ ਸੋ ਰੋਟੀ सिर्फ कैचेट बोल के कहा यदि वैसे बहुत गहरा ही है बहुत गहरा भी एक साल के धनवास से मिल रहे थे एक उदार अदीत और देखो तब जो धनवास थे दो जाने खड़े हो एक साल तब तो खड़ा नहीं दूसरा देखो एरोप्टीया ठीक है देखो एक या सिर्फ आठ वहीं के <laughs> इत्रा जा इत्रा देखो

ਦੋਨਾ ਨੂੰ ਇਕੁਇਲੇਟੇਸਟ ਆ ਸੋਸੋ ਕਿਥਰ ਭਿੱਕਰੀ ਹੋ ਤਾਂ ਆਈ ਦੱਸ ਦੇ ਉਹਦੇ ਅੰਦਰ ਲੰਗ ਵੀ ਦੀ ਜਾ ਜਿਹੜੀਆਂ ਜੇ ਮੋਚੀ ਕਿਉਂ ਬਰਾ ਕਿਉਂਕਿ ਉਹਦੇ ਵਾਸਤੇ ਸਾਨੂੰ ਕੋਹ ਚਾਹੀਦੀ ਚੱਪੀ ਉਹਦੇ ਅੰਦਰ ਬੁਰਕੀ ਸੈਟਿੰਗ ਹੁੰਦੀ ਈ ਚਾਹੀਦੀ ਐ ਮਗਰ ਹੜਾ ਜਾ ਮਿਲਣਾਂ ਦਾ ਕੋਸ਼ਿਸ਼ ਮਾਰ ਲੋ ਇਦੇ ਵਾਸਤੇ ਲੋੜ ਹੋ ਬਿਲਕੁਲ ਆ ਸਲੋਗ ਹੋ ਗਿਆ ਹੋਰ ਗੁਰੂ ਕੀ ਕਹਿਆ ਉਹ ਕਿਹੜੀ ਕਿਹੜੀ ਤੋਂ ਨਾ ਦਾ ਐਕਸਪੀਰੀਅੰਸ ਰੋਟੀ ਨਾ ਇੱਕੋ ਹੀ ਗੱਲ ਹੈ ਪਰ ਅਨੁਭਵ ਦੋਆ ਮਿਲਦਾ ਹੈ ਤਾਂ ਸਮਝ ਲਗੀ ਵਚਨੇ ਕੀ ਹੈ ਇੱਕ ਬੰਦਾ ਖਾਂਦਾ ਹੈ ਨਾ ਉਹਦੇ ਨੇ ਰੋਜ਼ ਇੱਕ ਚੈਪਟਰ ਪੜ੍ਹਨ ਤੋਂ ਖੜਾ ਔਰ ਦੂਸਰਾ ਉਹ 10 ਚੈਪਟਰ پڑھ ਕੇ ਵੀ ਬਹੁਤ ਹੀ ਹਲਕਾ ਕਾਬੜ ਨੇ ਇੱਕ ਵਾਰ ਇੱਕ ਚੈਪਟਰ ਅੱਧਾ ਘੰਟਾ ਵਚਨ ਪੜ ਲਿਆ ਇੰਨਾ ਥੱਕ ਜਾਂਦਾ ਆ ਉਹ ਕਿ ਉਹ ਬੜੀ ਮੁਸ਼ਕਲ ਦੇ ਨਾਲ ਕੀ ਕਰਦਾ ਆ ਉਹ ਪੜਦਾ ਆ ਔਰ ਫਿਰ ਤੇਨੂੰ ਪਤਾ ਵੀ ਪੜਨਾ ਆ ਤਾਂ ਉਹਦੇ ਵਾਸਤੇ ਇੱਕ ਚੁਣੌਤੀ ਹੈ ਤੈਨੂੰ بس ਸੁੱਕੀ ਰੋਟੀ ਦਊਗਾ ਤਾਂ ਉਹਦੀ ਵੀ ਚੁਣੌਤੀ ਹੈ ਇਹਦੇ ਵਾਸਤੇ ਇੱਕ ਚੁਣੌਤੀ ਹੈ कि कितरा नु सुक्की रोटी च छ छ के कितरा degrण लगाई दूँ फेर की करना है। पर इन्नू अगर मैं सिक्के च दोग डोब के दूँगा अगर बहुत ज्यादा वो स्वादिष्ट आ तो ये इंतजार करेगा अगली मुल्की दा और ये की करेगा कुछ कुछ पी समझ आ रहे है? की समझ आ रहे ये तुम श्वासी वचन इस तरह पढ़ता है बस तो सुक्की रोटी दी और एक विश्वासी है सिर पर सिर पर पता है पवित्र आत्म कावित आत्म की खुशी कभी त्रत्म की भरपुरी पवित्र आत्म सामर्थ और जेड़ा व्यक्ति की बुरकी उस आनंद उस सामर्थ उस खुशी डुबी हुई है ना उस बंदे दास दुनिया खांपे भी ना हो पतेगा फिर ना हो पतेगा पर जीते बुरकी सुखी ना तो आनंद ना खुशी तो ना सामर्थन ना पर पूरी कुछ नहीं उनके तरफ पूरी रहती है तारा है। मेस, मेस तो ये मिस मिस क्यों हूँ दायत वाली थी सोचो मिस क्यों हूँ दारा मानिए सुखी तो इस सुखी की ਕਿੰਨ ਰੋਟੀ ਖਾਰੇ ਸੁੱਕੀ ਕਈ ਤੋਂ ਖਾਰੇ ਉਹ ਰੋਟੀ ਜਿਹੜੀ ਕਬਾੜੀਆਂ ਨੇ ਵੇਚੀ ਦੀ ਕਈ ਤੋਂ ਉਸ ਰੋਟੀ ਉਹ ਰੋਟੀ ਮੱਝ ਜਾਂਦੀ ਕਈਆਂ ਨੇ ਬਚਨ ਖਾਣਾ ਜਿਹੜੀ ਰੋਟੀ ਕੀ ਆ ਸੋਚੋ ਕੋਈ ਸਮਝ ਨਹੀਂ ਆ ਰਿਹਾ ਬਚਨ ਐ ਕੀ ਆ और तो सिर्फ देखो वो बच्चन पढ़ो 199 उसका 103 बैठ एक्सटो 99 उसका 103 बच्चन पढ़े तेरे बच्चन मेरे ताड़ों ने केटे मिट्टी लगी है शायद ना तेरे मेरे मुंह में बस बाद में इसलिए तो दाऊद के ना तेरे बच्चन ਮੇਰੇ ਤਾਨੂੰ ਨੂੰ ਕਿਸ ਤਰ੍ਹਾਂ ਦੇ ਲੱਗਦੇ ਆ ਹਾਂਜੀ ਮਿੱਠੇ ਮਿੱਠੇ ਲੱਗਦੇ ਆ ਕਿਦੇ ਵਕਤ ਸ਼ਾਇਦ ਨਾਲੋਂ ਵੀ ਸ਼ਾਂਤ ਨਾਲੋਂ ਵੀ ਵਧੇ ਮਿੱਠੇ ਜਿੰਨੂੰ ਖੁਦਾ ਦਾ ਉਹ ਬੱਚੇ ਸ਼ਹਿਰ ਨੇ ਦੇਈਏ ਮਿੱਠਾ ਲੱਗ ਰਿਹਾ ਹੈ ਹਾਂਜੀ ਸੋਚੋ ਤੁਸੀਂ ਆਪਣੇ ਘਰ ਚ ਇੱਕ ਨਿੰਮਰ ਦੀ ਸ਼ੀਸ਼ੀ ਰੱਖ ਲਓ ਭਰ ਕੇ ਦੂਸਰੇ ਪਾਸੇ ਤੁਸੀਂ ਟੌਫੀਆਂ ਦਾ ਡੱਬਾ ਰੱਖ ਦੋ ਪਰ ਪਰੇ ਕਰਕੇ ਕੀ ਕਹੋ ਤੇ ਇਹ ਰੋਜ਼ ਇੱਕ ਟੌਪਿਕ ਖੜਿਆ ਕਰ ਤੇ ਇੱਕ ਚਮਚਾ ਦੇਖੋ ਦੇਖਦੇ ਸੀ ਸੀ ਕਿੰਨੇ ਦਿਨ ਚ ਮੁੱਕ ਗਈ ਹੋ ਸਕਦਾ 10 ਦਿਨ ਦੀ ਸੀ ਸੀ ਨੂੰ ਕਿੰਨਾ ਲੱਗੇ ਇੱਕ ਮਹੀਨੇ ਚ ਹੀ ਉਹ ਸੱਤਨ ਖਤਮ ਪਰ ਟੌਫੀਆਂ ਦਾ ਡੱਬਾ ਉਹ ਤਾਂ ਨਿਕਲਦਾ ਲਗਾ ਕੇ ਰੱਖਣਾ ਕਿਉਂ ਬਰਾ ਕਿਉਂਕਿ ਉਹ ਖਾ ਕੇ ਉਹਨੂੰ ਕੀ ਮਿਲ ਰਿਹਾ ਖੁਸ਼ੀ ਆਨੰਦ ਮਿਲ ਰਹਿਣਾ ਇਸ ਲਈ ਕੀ ਕਰੇਗਾ ਉਹ की कह रहे हैं वचन किस तरह एक सौ उन्नीस उन्नीस बोर्ड एक सौ तेरह है सो यही एक फर्क हों समझे एक व्यक्ति आराधना च खड़ा या, या। है आराधना कर रहा है पर सिरके का कोई अनुभव नहीं है ਕਿਉਂਕਿ ਅਕਰਤ ਨੂੰ ਆਨੰਦ ਮਿਲ ਰਿਹਾ ਹੈ ਦੇਖੋ ਇੱਕ ਬੱਚਾ ਕੰਮ ਕਰ ਰਿਹਾ ਥੱਕ ਜਾਂਦਾ ਹੈ ਔਰ ਹਟ ਜਾਂਦਾ ਹੈ ਪਰ ਜਦੋਂ ਖੇਡਦਾ ਹੈ ਉਸ ਵਕਤ ਵੀ ਉਹ ਥੱਕਦਾ ਹੈ ਪਰ ਉਸ ਵਕਤ ਉਹ ਹਟਦਾ ਨਹੀਂ ਹੈ ਕਿਉਂ ਕਿਉਂਕਿ ਉਹ ਜੋ ਆਨੰਦ ਉਹਨੂੰ ਮਿਲ ਰਿਹਾ ਹੈ ਨਾ ਜਿਹੜੀ ਨੂੰ ਖੁਸ਼ੀ ਮਿਲ ਰਹੀ ਹੈ ਉਹਦਾ ਆਨੰਦ ਉਹਦੀ ਥਕਾਵਟ ਨੂੰ ਕੀ ਕਰ ਦਿੰਦਾ ਹੈ ਭੁਲਾ ਦਿੰਦਾ ਹੈ ਕੋ ਸਮਝ ਕੇ ਹਮੇਸ਼ਾ ਜਿਹੜੇ ਕੰਮ 'ਚ ਤੁਹਾਨੂੰ ਆਨੰਦ ਮਿਲ ਰਿਹਾ ਤੁਸੀਂ ਮੋਬਾਈਲ ਫੋਨ ਚਲਾਉਂਦੇ ਵੀ ਥੱਕ ਜਾਂਦੇ ਜੀ

तू मैंने ज़रदाम बात तो दिखा देगा, तेरे हज़ूर अनादि पर पूरी है, तेरे सजे हाथ सदा खुशियाँ बनाएं। देखो, ये दाऊद ना अक्सरियस, ये दाऊद पुर्की सुकी नहीं आता, तो इतना क्या आता है? सोच के देखो, सिर के जो टुप्पों की क्या आता है? और क्या कह, तो कह रहा है? तेरे हज़ूर किया अनादि पर पू ਸੋ ਉਸਕੇ ਦੇਖੋ ਕਿੰਨਾ ਆਨੰਦ ਕਿੰਨਾ ਆਨੰਦ ਦਿੱਤੀ ਗਿਆ ਭਰਪੂਰੀ ਆ ਔਰ 21 ਬੋਝ ਕੀ ਕਹ ਰਿਹਾ ਤੂੰ ਉਹਨੂੰ ਆਪਣੀ ਹਜ਼ੂਰੀ ਦੇ ਆਨੰਦ ਨਾਲ ਮਗਨ ਕਰਦਾ ਹੈ ਸੋ ਜਿਹੜੇ ਵਿਅਕਤੀ ਨੂੰ ਰਾਤ ਨਾ ਚ ਆਨੰਦ ਮਿਲ ਰਿਹਾ ਹੈ ਖੁਦਾ ਦੀ ਪ੍ਰਸੰਸਾ ਕਰਦੇ ਆ ਉਹ ਖੁਸ਼ੀ ਮਿਲ ਰਹੀ ਹੈ ਉਹਨੂੰ ਵਚਨ ਪੜ੍ਹਦੇ ਆ ਆਨੰਦ ਖੁਸ਼ੀ ਮਿਲ ਰਹੀ ਹੈ ਉਸ ਵਿਅਕਤੀ ਦੇ ਜੀਵਨ ਚ ਕੀਆ ਕੀਆ ਸੋਚ ਕੇ ਦੇਖੋ ਉਹ ਕਿਹੜਾ ਰਖੋ ਆਪਣਾ ਰਤਨਨਾ ਕਰ ਰਿਹਾ ਹੈ ਉਸੇ ਹੀ ਜਗ੍ਹਾ ਤੇ ਤੁਹਾਡੇ ਸਾਥ ਖੜਾ ਵਿਅਕਤੀ ਇੰਤਜ਼ਾਰ ਕਰ ਰਿਹਾ ਹੈ ਕਿ ਕਦੋਂ ਆਰਾਮ ਖਤਮ ਹੋਣੀ ਹੈ ਕਦੋਂ ਵਚਨ ਖਤਮ ਹੋਣਾ ਹੈ ਔਰ ਉਸੇ ਹੀ ਜਗ੍ਹਾ ਤੇ ਤੁਸੀਂ ਕੀ ਕਰਦੇ ਹੋ ਆਨੰਦ ਦੀਪ ਪ੍ਰਭੂ ਦੀ ਨਾਲ ਪੜ੍ਹ ਲਿਖਿਆ ਉਹ ਮਨ ਨੂੰ ਕੀ ਕਰਦਾ ਹੈ ਮਦਦ ਕਰਦਾ ਹੈ ਔਰ ਇੱਕ ਵਚਨ ਪੜੋ ਨਾਮਿਆਂ 8 ਦਾ 10 ਵਚਨ ਨਾਮਿਆਂ ਉਸਦਾ 8 ਅਧਿਆਇ ਤਾਂ ਇਹ ਤਾਂ ਉਸਨੇ ਉਹਨਾਂ ਨੂੰ ਆਖਿਆ ਜਾਓ ਅਤੇ ਖੰਡੇ ਆਈ ਖਾਓ ਅਤੇ ਮਿੱਠਾ ਪੀਓ ਅਤੇ ਜਿਨ੍ਹਾਂ ਦੇ ਲਈ ਕੁਝ ਤਿਆਰ ਨਹੀਂ ਹੋ ਰਿਹਾ ਉਹਨਾਂ ਲਈ ਵੀ ਸ਼ਾਂਤ ਕਰੋ ਕਿਉਂਕਿ ਅੱਜ ਦਾ ਦਿਨ ਸਾਡੇ ਪ੍ਰਭੂ ਲਈ ਪਵਿੱਤਰ ਹੈ ਅਤੇ ਤੁਸੀਂ ਚਿਹਰੇਵਾਂ ਨਾ ਕਰੋ ਕਿਉਂਕਿ ਯਹਵਾ ਦਾ ਅਨੰਦ ਤੁਹਾਡਾ ਬਲ ਹੈ ਹallelujah ਜੇ ਕੋਈ ਇਹ ਜਿਹੜੀ ਆਇਤ ਹੈ ਨਾ ਯਹਵਾ ਦਾ

ਤੋ ਕਿਹਾ ਤੇ ਬਹੁਤ ਗਿਆਨੀ ਲੋਕਾਂ ਜਿੰਨਾ ਵਾਸਤੇ ਪ੍ਰਾਰਥਨਾ ਕਰਨਾ ਕਿੰਨਾ ਮੁਸ਼ਕਲ ਹੋ ਜਾਂਦਾ ਜਿਸ ਸਮੇਂ ਅਸੀਂ ਬਪਾਲ ਗਏ ਤਾਂ ਉੱਥੇ ਪਾਸੇ ਜਿਹੜਾ ਦੱਸਿਆ ਕਿਤੇ ਮੈਂ ਇੱਕ ਸੇਵਕ ਨੂੰ ਫੋਨ ਕੀਤਾ ਵੀ ਕਲਾਸ ਹੈ ਅਸਨਾ ਤੇ ਹੁਆਇਆ ਅੱਧੇ ਉਹਨੇ ਮੈਨੂੰ ਕਿਹਾ ਕਿ ਪਾਸੇ ਜੀ ਮੈਂ ਨਹੀਂ ਆ ਸਕਦਾ ਕਿਤੇ ਕਿਉਂ ਕਿੰਨੇ 8 8 10 10 ਘੰਟੇ ਬੈਠ ਕੇ ਕਿਹੜਾ ਵਚਨ ਸਿੱਖੇ ਕਿਤੇ ਪਰ ਉਹ ਸੇਵਕ ਨੇ ਜਵਾਬ ਦਿੱਤਾ ਕਹਿੰਦੇ ਇੰਨਾ ਲੰਮਾ ਸਾਡੇ ਕੋਲ ਨਹੀਂ ਸਿੱਖਿਆ ਬੈਠਾ ਨਹੀਂ ਜੰਦਾ ਸੇ ਕਿਉਂ ਨੌਲੇਜ ਤਾਂ ਬਹੁਤ ਹੈ ਪਰ ਨੌਲੇਜ ਬਲ ਨਹੀਂ ਬਣਦੀ ਕਿਹੜੀ ਚੀਜ਼ ਬਲ ਬਣਦੀ ਹੈ ਦਿਖਾਈਏ ਹਵਾ ਦਾ ਅਨੰਦ ਕਿਆ ਤੁਹਾਡਾ ਬਲ ਲੈ ਔਰ ਜੀ ਦਾ ਬਲ ਉਹਦਾ ਆਨੰਦ ਬਣ ਗਿਆ ਨਾ ਤੁਹਾਨੂੰ ਫਿਰ ਕੀ ਥਕਾਵਟ ਕੀ ਜਸਦੀ ਰੋਕ ਇਸ ਲਈ ਇਸ ਆਇਤ ਨੂੰ ਚਾਹੇ ਤੁਸੀਂ ਕਿਸ ਤਰ੍ਹਾਂ ਵੀ ਹਾਈਲਾਈਟ ਕਰਕੇ ਰੱਖੋ ਚਾਹੇ ਆਪਣੇ

ਮਨ ਨੂੰ ਉਸ ਆਨੰਦ ਨਾਲ ਭਰ ਜਿਹੜਾ ਆਨੰਦ ਸਾਡਾ ਕੀ ਬਣ ਜਾਂਦਾ ਹੈ ਪਲ ਬਣ ਜਾਂਦਾ ਹੈ ਜਿਹੜੀ ਖੁਸ਼ੀ ਸਾਡਾ ਪਲ ਬਣ ਜਾਂਦੀ ਹੈ ਪਰ ਉਹ ਉਸ ਖੁਸ਼ੀ ਦੇ ਨਾਲ ਤੋਂ ਕੀ ਕਰੀ ਭਾਜੀ ਇਸੇ ਕਰਕੇ ਇਸੇ ਮਸਲੇ ਨੇ ਬੋਲਿਆ ਆਪਣੇ ਛੇੜਿਆਂ ਨੂੰ ਕਿ ਇਸ ਤੋਂ ਅਨੰਦਿਤ ਹੋਵੋ ਕਿ ਤੁਹਾਡੇ ਨਾਮ ਕਿੱਥੇ ਲਿਖਿਆ ਹੈ ਹੈ ਸਵਰਗ ਵਿੱਚ ਲਿਖਿਆ ਹੋਇਆ ਕਿਉਂਕਿ ਉਹ ਅਨੰਦਿਤ ਉਹ ਕਿਹੜਾ ਆਨੰਦ ਕਰਦੇ ਆ ਰਹੇ ਤੁਹਾਨੂੰ ਕਹ ਦੱਸਦੇ ਹੈ ਉਸ ਦੀ 18 ਤੋਂ 20 ਤੁਸੀਂ ਪੜੋਗੇ ਤੋਂ ਲਿਖਿਆ ਜਦੋਂ ਵਾਪਸ ਆਏ ਸੇਵਾ ਤੋਂ आनंद तो करते आ रहे हैं कि रूह सा वस गया सो यीशु मसीह ने कहा कि इस गल तो आनंदित ना हो कि रूह थोड़े वस च है क्यों क्योंकि ये गल तो आनंदित हो गए तो तुम घमंड हो जाओगे ठीक है, करना तो। ठीक है। तो। अगर सोच के देखो अगर जगरू हरमोने मान लो सिख के कभी इन्हें बजाता इतने बाई चांस जे कि मान लो बजाता ਠੀਕ ਹੈ ਤੇ ਪ੍ਰੈਕਟਿਸ ਪਤਾ ਨਹੀਂ ਕਿੱਡੇ ਪੱਧਰਾਂ 'ਤੇ ਨਾਣਾ ਕਰਦਾ ਹੈ ਬੜੇ ਖਤਰਨਾਕ ਔਰ ਜਦੋਂ ਇਹਨੂੰ ਕਰਦੋ ਨਾ ਜਗਰੂਪ ਵਜਣਾ ਆਹ ਹਾਂ ਚਿੰਤਾ ਤਿੰਨ ਦਿਨਾਂ ਪ੍ਰੈਕਟਿਸ ਇੰਨੇ ਡੇ ਔਖੇ ਪੱਧਰਾਂ 'ਤੇ ਨਾਣਾ ਕਰਦਾ ਹੈ ਜਦੋਂ ਅੱਜ ਕੋਲ ਜਗਰੂਪ ਵਜਣਾ ਦੇਖ ਜਗਰੂਪ ਉਹਦਾ ਅ ਜੇ ਕਰਦੇ ਕੋਈ ਕੱਲ੍ਹ ਦਾ ਦਿਨ ਵੀ ਸਿੱਖਲਾ ਕਿ ਅੱਜ ਦਾ ਦੇ ਨਹੀਂ ਸਿੱਖੀ ਜਾਣਾ ਹੁਣ ਸਾਰੀ ਜ਼ਿੰਦਗੀ ਸੋ ਤਾਂ ਜਿੱਦਣ ਜਗਰੂਪ ਨੇ ਕੀ ਕਰਤਾ ਕੋਈ ਖਤਰਨਾਕ ਧੁੰਨ ਨਾ ਜਾਤੀ ਹੈ ਅਰ ਜੀ ਉਸੇ ਗਾਦੇ ਨੰਦੀ ਦੀ ਯਾਦ ਮੈਂ ਕਰਦਾ ਚਾਹਾਂ ਕਰਦਾ ਤੋ ਕੀ ਕਦਰਾਂ ਭਰਦੇਗਾ ਕਮਾਨ ਕਰਦਾ ਜਿਹੜੀ ਚੀਜ਼ ਤੁਹਾਨੂੰ ਵੀ ਦਿੰਦੀ ਆ ਜਿਹੜੀ ਚੀਜ਼ ਤੁਹਾਨੂੰ ਤੁਹਾਨੂੰ ਪ੍ਰਸ਼ੰਸਾ ਦੇਣ ਵਾਲੀ ਆ ਨਾ ਫਗਰ ਉਹਦੇ ਤੇ ਕੀ ਕਰੋਗੇ ਅਨੰਦਿਤ ਹੁੰਦੇ ਰਹੋਗੇ ਤੇ ਉਹ ਕਮਣ ਸਰੇ ਤਸਲੀ ਪ੍ਰਭੂ ਨੇ ਕਹਾਂ ਤੇ ਤੂੰ ਹੀ ਅੱਜ ਇਸ ਗੱਲ ਤੇ ਕਿ ਰੂਹਾਂ ਨੇ ਸਾਡੀ ਇਹ ਗੱਲ ਮੰਨਿਓ ਮੰਨਿਓ तो ਤੁਸੀਂ ਕਮਾਂਡ ਨਾ ਪਰ ਹੋਗੇ ਪਰ ਇਸ ਗੱਲ ਤੋਂ ਨੰਨੀ ਤਨਾ ਹੋਵੋ ਕਿਸ ਤੋਂ ਤੁਹਾਡੇ ਨਾਲ ਤੁਹਾਡੇ ਨਾਲ ਕੀ ਲਿਖਿਆ ਸਿਸਲੀ ਪੋਸਤ ਆਨੰਦ ਨੂੰ ਡੈਕ ਦੇ ਇਸ ਤਰ੍ਹਾਂ ਇੱਕ ਵਿਅਕਤੀ ਪਰਦੇਸ਼ ਦੀਹਿਮਾ ਕਰਦਾ ਹੈ ਤਾਂ ਉਸ ਵਕਤ ਸਮਝ ਲਓ ਗੁਰਦੀ ਕਾਚੜ ਕੋ ਕਹਿੰਦਾ ਇਸ ਲਈ ਆਪਣੇ ਈਸ਼ੁਰ ਸੇ ਇਹ ਕਹਿ ਕਿ ਸੱਚੇ ਭਗਤ ਆਤਮਾ ਔਰ ਸਚਾਈ ਦੇ ਨਾਲ

ਔਰ ਪਵਿੱਤਰ ਆਤਮਾ ਨੇ ਉਹਨਾਂ ਨੂੰ ਕੀ ਦੱਸਦੀ ਤਰੀਆਂ ਵਰਤਦੀ। ਸੋ ਆਨੰਦ ਕਿਸ ਤਰ੍ਹਾਂ ਅંદર ਹੁੰਦਾ ਹੈ? ਉਹ ਖੁਸ਼ੀ ਕਿਸ ਤਰ੍ਹਾਂ ਅંદર ਹੁੰਦੀ ਹੈ? ਜਦੋਂ ਪਵਿੱਤਰ ਆਤਮਾ ਹਰ ਦਿਨ ਹਰ ਰੋਜ਼ ਸਾਡੇ ਤੇ ਖੁਦਾ ਦੀ ਬਹਿਮਾਨ ਖੁਦਾ ਦੇ ਤੇਜ ਰੂਪ ਦੇ ਜਲਾਲ ਨੂੰ ਕੀ ਕਰਦਾ ਦਿੰਦਾ ਹੈ? ਪ੍ਰਗਟ ਕਰਦਾ ਦਿੰਦਾ ਹੈ। ਠੀਕ ਨੀ? ਤੁਸੀਂ ਇੱਕ ਚੀਜ਼ ਹਮੇਸ਼ਾ ਨੋਟ ਕਰਿਓ ਤੁਸੀਂ ਬਰਫੀ ਖਾ ਕੇ ਚਾਹ ਪੀਓਗੇ ਨਾ ਤਾਂ ਕੀ ਲੱਗੂਗੀ ਫਿੱਕੀ ਕਿਉਂ ਫਿੱਕੀ ਲੱਗੀ ਸੋਚ ਰਹੇ ਹੋ ਤਾਂ ਫਿੱਕੀ ਲੱਗੀ ਬਣਾ ਚਾਹ ਫਿੱਕੀ ਨਹੀਂ ਥੀ ਪਰ ਫਿੱਕੀ ਸਾਨੂੰ ਉਹਦੀ ਵਜ੍ਹਾ ਕਿਉਂਕਿ ਥਾੜੀ ਜੀਭ ਨੇ ਉਹਦੇ ਤੋਂ ਕਈ ਗੁਣਾ ਜ਼ਿਆਦਾ ਮਿਠਾ ਕੀ ਕਰ ਲਿਆ ਇਸ ਲਈ ਜੀਭ ਦੇ ਉੱਤੇ ਚੀਜ਼ ਹੁੰਦੀ ਹੈ ਇਹ ਦਿਮਾਗ ਨੂੰ ਇੱਕ ਮੈਸੇਜ ਟਰਾਂਸਫਰ ਕਰਦੀ ਹੈ ਕਿ ਆਹ ਚੀਜ਼ ਆਈ ਹੈ ਉਹਦੇ ਕੋਲ ਟੇਸਟ ਨੂੰ ਕੀ ਕਰਦੀ ਹੈ ਤੋ ਜਦੋਂ 1000 ਗੁਣਾ ਵੱਧ ਪਿਠਾਸ ਆਈ ਤੋ ਅਗਲਾ ਜਿਹੜਾ ਉਹਦਾ ਜਦੋਂ ਮੈਸੇਜ ਜਾਂਦਾ ਤੋ ਦੋਵਾਂ ਦਾ ਕੰਪੈਰੀਜ਼ਨ ਦੇ ਵਿੱਚ ਫਿਰ ਦਿਮਾਗ ਉਸਨੂੰ ਇੱਕ ਫਿੱਕਾ ਹੀ ਸਨਿਕਾਰ ਕਰਦਾ ਕਿ ਉਹਦੀ ਤੁਲਨਾ ਚ ਕੀ ਹੈ ਕੋਈ ਜਾਣ ਤੋ ਚੈਨੂ ਕੀ ਲੱਗ ਰਹੀ ਹੈ ਜਿਹਨੇ ਪੁੱਛਿਆ ਖਾਂਦਾ ਉਹਨੂੰ ਵੀ ਲੱਗਦੀ ਹੈ ਜਿਹਨੋ ਵਿਚਾਰੇ ਨੂੰ ਕੀ ਮਿਲਿਆ ਪੁੱਛਿਆ ਉਹਨੂੰ ਮਿੱਠੀ ਲੱਗਦੀ ਹੈ ਤਿੰਦੂ ਕੋਈ ਅੜੀ ਕੀ ਮਿਲੀਆ ਬਰਫੀ ਮੇਰੀ ਕਿਤੇ ਨਹੀਂ ਕਿਸੇ ਦੇ ਤਾਰ ਗਈ ਤੋਂ ਸੁਣਾ ਦੇਣਾ ਕੋਈ ਅੜੀ ਬਰਫੀ ਤਿੰਦੂ ਨਾ ਮੇਰੇ ਕੱਕੇ ਕਿ ਕਿਸ ਨੂੰ ਲੈ ਆ ਚਾਹ ਚੱਲੇ ਗਈ ਨਾ ਤੇ ਨਾ ਮੋੜੀ ਤੇ ਡੰਡੜੀ ਨਾ ਮੈਂ ਅੱਥੀ ਤਸ ਤੂੰ ਆਪਣਾ ਪੀਸ ਵੜ ਨਹੀਂ ਖਾਣੀ ਤਾਂ ਨਾ ਖਾ ਮੇਰੇ ਤੇ ਨਾ ਚੱਲਣਾ ਕਿ मैं का नहीं मैंने खाने का पाजी चोदी नगड़ी मैं का मैंने पूरी खानी मैं का तो वो तीन तो तू अपनी मेहनत ही खा कर तो भी सब अच्छी मतो देख है ना मतलब मैं कब तीन तो मारा तो पूछे हम लोग भी पाजी तो ही पूरी खानी तो नहीं मैं फिर इन्हें पूरा डेसर्ट पूरा ही खा गया हाँ समझ तो गए एक तरह से मैं आपकी इससे तो कहना हो क्या होता है फर्नाम था कुछ चीज़ ऑफर करो उन्हें हम क्या ही उन्हें पच्चीस खा तो गए यानी कि अभी साठ अभी रेपोटिशन है साठ अब कुछ स्टैंडर्ड है ऑफर नहीं छुपना तो सही कहते हैं यानी कि अभी वो खा लोगे रेपोटिशन रेपोटिशन खा लोगे तो तेरा नहीं फ़ैसला किता

फिकी रहते है इसलिए पवित्र आत्मा जो प्रकट करता है स्वर्ग के आशीष को उस वक्त फिर संसार का ही लगता है फिका लगता है और जिन्हें तो स्वर्ग न चक के देखा ओनू संसार का फिका लगेगा पर जिन्हें अजे तक स्वर्ग का गिर नहीं किया चकते ही नहीं देखा ओनू स्वर्ग जो संसार का ही लगता है बिठा लगता इस करके जो रूथ आ ਇਦੂ ਰੋਟੀ ਦਾ ਅਨੁਭਵ ਕਿਸ ਤਰ੍ਹਾਂ ਦਾ ਮਿਲਦਾ ਹੈ ਉਹ ਖਾ ਕੇ ਇਹਦੀ ਥਕਾਵਟ ਦੂਰ ਹੁੰਦੀ ਆ ਜਾਂ ਨਹੀਂ ਦੂਰ ਹੁੰਦੀ ਉਹ ਕਿਸ ਗੱਲ ਤੇ ਨਿਰਭਰ ਕਰਦਾ ਕਿ ਇਹ ਸਿਰਕੇ ਵਿੱਚ ਡੋਬ ਕੇ ਖਾਦੀ ਆ ਪੁਕੀ ਜਾਂ ਸੁੱਕੀ ਦਾ ਇਹ ਇਸ ਗੱਲ ਤੇ ਹੀ ਕਰਦਾ ਹੈ ਮੇਰੇ ਨੂੰ ਲੱਗਦਾ ਹੈ ਔਰ ਜਿਹੜਾ ਦਸ ਸਿਰਕੇ 'ਚ ਡੋਬ ਕੇ ਖਾਂਦਾ ਹੈ ਨਾ ਫਿਰ ਉਹ ਇੰਤਜ਼ਾਰ ਕਰਦਾ ਹੈ ਕਿ ਇੱਕ ਕਦੋਂ ਵੱਜਣਾ ਹੈ ਤੇ ਆਵਾਜ਼ ਨੇ ਕਦੋਂ ਕਿੜਿਆ ਕਿਉਂ ਹੈ ਤੇ ਕਦੋਂ ਸਿਰਕਾ ਲੈਣਾ ਕਿਉਂ ਹੈ ਕਿ ਸਰੀਰ ਤੋਂ ਬਹੁਤ ਥੱਕ ਗਿਆ ਪਰ ਇੱਕ ਵਾਰੀ ਉਹ ਲੇਬਰ ਕੋਈ ਕਰਨ ਡਿਆ ਸੀ ਝੋਨੇ ਦੀ ਤੋਨਾ ਵੀ ਤਾਂ ਹਸ ਤੋ ਕੀ ਚਾਹੀਦਾ ਕਿਤਾ ਇੰਨੇ ਪੈਸੇ ਚਾਹੀਦੇ ਇੱਕ ਟਾਈਮ ਦੀ ਓਡੀ ਤੇ ਘੜੀ-ਮੁੜੀ ਚਾਹ ਕਹਿੰਦਾ ਵੀ ਬਹੁਤ ਘੜੀ-ਮੁੜੀ ਚਾਹ ਨਹੀਂ ਹੋ ਸਕਦੀ ਲੋ ਟਿਵੀ ਪੈਜੋ ਪੈਸੇ ਵੀ ਤੇ ਚਾਹ ਦੋ ਟਾਈਮ ਇੱਕ ਘੜੀ-ਮੁੜੀ ਦਾ ਕੰਮ ਇੱਕ ਨਹੀਂ ਕੰਮ

ਔਰ ਜਿੰਨੇ ਸੁੱਕੀ ਰੋਟੀ ਹੱਤੀ ਉਹਦੇ ਵਿੱਚ ਕੋਈ ਫਰਤੀ ਕਿਉਂ ਕਿਉਂਕਿ ਆਨੰਦ ਪਵਿੱਤਰ ਆਤਮਾ ਦੀ ਭਰਪੂਰੀ ਉਹ ਸਾਡੀ ਥਕਾਵਟ ਨੂੰ ਕੀ ਕਰ ਦਿੰਦੀ ਹੈ ਖੋਲਾ ਠੀਕ ਕਰ ਦਿੰਦੀ ਹੈ ਖੋਲਾ ਇਸ ਲਈ ਜਿਹੜੇ ਜੀਵਨ ਚ ਪਵਿੱਤਰ ਆਤਮਾ ਦਾ ਭਰਪੂਰੀ ਉਸ ਸਾਬਤ ਨਾਮ ਕਰ ਰਹੇ ਨਾ ਉਹ ਵਿਅਕਤੀ ਦੇ ਉੱਤੇ ਉਹਦੀ ਥਕਾਵਟ ਉਹ ਕਦੀ ਨਹੀਂ ਆਕਰ ਲੈ ਸਕਦਾ ਕਿਤਨਾ ਵੀ ਬਚਨ ਪੜੇਗਾ ਪਰ ਕੀ ਨਹੀਂ ਕਰੇਗਾ ਅਕੇਗਾ ਇਸ ਲਈ ਹਰ ਦਿਨ ਹਰ ਰੋਜ਼ ਕਿਉਂ ਨੇ ਸਿਮਚਨ ਪੜ੍ਹ ਤੋਂ ਨੇ ਕਿਉਂ ਕਿਉਂਕਿ ਹਜੇ ਤੱਕ ਉਹ ਆਨੰਦ ਉਹ ਖੁਸ਼ੀ ਸਾਨੂੰ ਕਿਹਦੀ ਹੁੰਦੀ ਤੇ ਮੇਰੀ ਅਜੇ ਉਹ ਚੱਖ ਕੇ ਨਹੀਂ ਦੇਖਿਆ ਸਮਾਨ ਇਸ ਲਈ ਅਕਰ ਪਰਮੇਸ਼ਰ ਦੇ ਨਾਲ ਸੰਗਤੀ ਕਰਦਿਆਂ ਪਰਮੇਸ਼ਰ ਦੀ ਉਪਸਥਿਤੀ ਚਾ ਕੇ ਅਗਰ ਉਹ ਆਨੰਦ ਸਾਨੂੰ ਮਿਲਦਾ ਜਿਸ ਅਨੰਦ ਦੀ ਗੱਲ ਕਰ ਰਿਹਾ ਹੈ ਸਭ ਦੇਖੋ ਹਣੀ 10 16 ਜ਼ਬੂਰ ਅਸੀਂ 11 ਅੱਜ ਕੀ ਬੋਲ ਰਿਹਾ ਹੈ ਤੇਰੀ ਹਜ਼ੂਰੀਆ ਆਨੰਦ ਦੇ ਦੀ ਅਤਤ ਹੋਈ ਉਹ ਵਿਅਕਤੀ ਵੀ ਕਰਦਾ ਕਿ ਇੰਤਜ਼ਾਰ ਕਰਦਾ ਕਿ ਕਦੋਂ ਜਾਵਾਂ ਪਤਨੀ ਸਬੂਚ ਦਾ ਉੱਤ ਕੀ ਬੋਲਦਾ ਮੈਂ ਕਦੋਂ ਜਾਵਾਂ ਤੇ ਤੇਰੇ ਸਮੋਂ ਕੇਵਾਰ ਸੋਸ਼ਨੀ ਅਸੀਂ ਹਰ ਦਿਨ ਹਰ ਰੋਜ਼ ਆਪਣੇ ਨੂੰ ਜਾਂਚਣਾ ਪਰਖਣਾ ਕਿ ਇਹ ਬਹੁ ਮੇਰੇ ਜੀਵਨ ਜੋ ਆਨੰਦ ਉਹ ਖੁਸ਼ੀ ਦੇ ਨਾਲ ਤੁਮ ਨੂੰ ਪਰ ਉਹ ਆਨੰਦ ਸਾਡਾ ਵੀ ਬਣਨਾ ਹੈ ਬਣਨਾ ਬਣਨਾ ਹੈ ਉਹ ਆਨੰਦ ਜਿਹੜਾ ਵੱਲ ਬਣ ਗਿਆ ਨਾ ਉਹਨੂੰ ਫਿਰ ਕੋਈ ਸੰਸਾਰ ਉਹਦਾ ਕੋਈ ਐਕਸਕਿਊਜ਼ ਉਹਦਾ ਬਹਾਨਾ ਕੋਈ ਚੀਜ਼ ਨੂੰ ਰੋਕ ਨਹੀਂ ਸਕਦਾ ਕੋਈ ਨੀਂਦ ਨੂੰ ਕੀ ਨਹੀਂ ਕਰੇਗੀ ਰੋਕ ਉਹਦਾ ਚੈਨ ਆਰਾਮ ਇਹ ਨਹੀਂ ਕਰੇਗਾ ਰੋਕ ਨਹੀਂ ਭਾਈ ਕਿਉਂ ਕਿਉਂਕਿ ਉਹ ਆਨੰਦ ਕੋ ਖੁਸ਼ੀ ਹੀ ਕਰ ਰਿਹਾ ਬਜ਼ਬੂਰ ਕਰ ਰਿਹਾ ਇਸ ਲਈ ਕੋ ਪੱਛਾ ਜਦੋਂ ਖੇਤਨ ਜਾਣਾ ਹੈ ਨਾ ਤਾਂ ਚਾਹੇ ਘਾਲ ਕੋ ਬਾਜੇ ਚਾਹੇ ਮਾਮਾ ਆਵੇ ਜਾਂ ਕੂੜਾ ਜੇ ਉਹ ਆਪਣਾ ਪੈਟ ਲੈ ਕੇ ਹੀ ਕਰੇਗਾ ਸੋਰੀ ਮਹਾਨਾ ਮੈਚ ਹੈ ਜਗਰੂ 15 ਦਿਨ ਤੋਂ ਕੀ ਘਟਿਆ ਟਿਕਟ ਹੈ ਓਪਨਿੰਗ ਇਹਨੂੰ ਬੋਲਡਿੰਗ ਬਿਲਡਿੰਗ ਹੈ ਪੂਰੀ ਤਿਆਰੀ ਹੈ ਹੁਣ ਕਾ ਸੋਣਾ ਗਿਆ ਥੋੜੇ ਆ ਗਏ ਪੂਰਾ ਹੰਡਾ ਗਿਆ ਸੋਰੀ ਜਗਰੂ ਨੂੰ ਪਤਾ ਲੱਗਾ ਪੂਰਾ ਹੰਡਾਉਂਦੇ ਜਗਰੂ ਕੋਲ ਪੈਡ ਨਿਕਲਦੇ ਕਿਉਂ ਕਿ ਅੰਦਰ ਦੀ ਤੜਫ ਨੂੰ ਇਹਨੂੰ ਕੀ ਕਰਨਾ ਹੈ ਇੱਚ ਕਰਾ ਸੋਰੀ ਅਗਰ ਰੋਜ਼ਾ ਪ੍ਰਾਰਥਨਾ ਹੈ ਜਦੋਂ ਕੋਣਾ ਕੋਕੜੀ ਹੋਣਾ ਕੀ ਹੋਣਾ ਬੜਾ ਪਾਜੀ ਉਹ ਤਾਂ ਸਮਝ ਲੱਗ ਜਾਣੀ ਕਿ ਕੋਈ ਆ ਗਿਆ ਪਾਜੀ ਤਾਂ ਸਮਝ ਲੈ ਠੀਕ ਹੈ ਨਾ ਕੀ ਸਮਝ ਲੱਗ ਜਾਣੀ ਬੜਾ ਆਉਣਾ ਤਿਆਰੀ ਫੁੱਲ ਹੀ ਮੇਰੀ ਮੈਂ ਤਾਂ ਨਹਾ ਕੇ ਬੈਠਾ ਵੇਖੋ ਪਰ ਕੌਣ ਆ ਗਿਆ ਅਗਰ ਅੰਦਰ ਕੀ ਲੱਗਿਆ ਸੋਚੋ ਅਗਰ ਅੰਦਰ ਇੱਕ ਆਨੰਦ ਇੱਕ ਖੁਸ਼ੀ ਅਗਰ ਇੱਕ ਤੜਫਿਆ ਤਾਂ ਫਿਰ ਕੋਈ ਪਰੌਣਾ ਕੀ ਨਹੀਂ ਕਰੇਗਾ ਰੋਕ ਨਹੀਂ ਬੜਾ ਪਰ ਅਗਰ ਕਿਸੇ ਰੋਕਣ ਵਾਲੇ ਨੇ ਰੋਕ ਲਿਆ ਜੇ ਦਾ ਮਤਲਬ ਤੇਰੇ ਅੰਦਰ ਦੀ ਉਹ ਖੇਚੇ ਵਿੱਚ ਥੋੜੀ ਬਹੁਤੀ ਕੀ ਸੀਗੀ ਕੋਈ ਤਾਂ ਕਮੀ ਸੀ ਜਿਹੜਾ ਰੋਕਣ ਵਾਲੇ ਨੇ ਕੀ ਕਰ ਲਿਆ ਸਵੈਸਲੀ ਇਹ ਜਿਹੜਾ ਤੁਹਾਡਾ ਇਹ ਚੀਜ਼ ਆ ਨਾ ਕਿ ਰੋਜ਼ ਪ੍ਰਾਰਥਨਾ ਦਾ ਨਾ ਹੋਣਾ ਔਰ ਰੋਜ਼ ਵਚਨ ਦਾ ਨਾ ਪੜਿਆ ਜਾਉਣੀ ਸਭ ਤੋਂ ਵੱਡੀ ਵਜ੍ਹਾ ਕੀ ਆ ਕਿ ਤੁਸੀਂ ਬੁਰਕੀ ਕਿਤਰਾ ਖਾਰੇ ਕਿੰ ਕੀ ਹਾਰੇ ਔਰ ਚਲੋ ਖਾਂਦੇ ਜਿੱਤੇ ਕ ਸੰਘਰਸ਼ਿਆ ਇਸ ਤਰ੍ਹਾਂ ਇੱਕ ਸੰਘਰਸ਼ ਹਟਾਉਣ ਦੇ ਵਾਸਤੇ ਕੀ ਹੈ ਸੰਘਰਸ਼ ਸੁੱਕੀ ਰੋਟੀ ਖਾਣਾ ਕਰਨਾ ਇੱਕ ਸੰਘਰਸ਼ ਪਰ ਸਰਕੇ ਵਿੱਚ ਜੋ ਡੋਪ ਕੇ ਖਾਂਦਾ ਹੈ ਨਾ ਉਸ ਉਹ ਵਿਅਕਤੀ ਦੀ ਸੰਘਰਸ਼ ਨਹੀਂ ਆ ਉਹ ਇੱਕ ਆਨੰਦ ਮਈ ਕੀ ਬਣ ਜਾਂਦਾ ਹੈਗਾ ਅਦਭੁਤ ਹੋ ਜਾਂਦਾ ਹੈ ਇਸ ਲਈ ਅਸੀਂ ਪ੍ਰਭੂ ਦੇ ਅੱਗੇ ਆਈਏ ਔਰ ਦੇਨ ਕੀ ਪ੍ਰਭੂ ਤੂੰ ਸਭ ਆਨੰਦ ਔਰ ਖੁਸ਼ੀ ਦੇ ਨਾਲ ਕੀ ਕਰ ਮਿਲੋ ਪ੍ਰਾਰਥਨਾ ਕਰਦੇ ਹਾਂ You should